ਬਸ ਵੀ ਬਸ ਬੇਟਾ।
ਲਓ ਜੀ, ਬਹੁਤ ਹੀ ਮਸ਼ਹੂਰ stud farm Behbal stud farm ਵਾਲਿਆਂ ਕੋਲ ਆਪਾਂ ਪਹੁੰਚੇ ਅੱਜ, ਜਿਨ੍ਹਾਂ ਦਾ ਬਹੁਤ ਹੀ ਫੇਮਸ ਸਟਾਲੀਅਨ ਕਾਲਾ ਕਾਂਟਾ। ਕਾਲੇ ਕਾਂਟੇ ਨੂੰ ਹਰੇਕ ਘੋੜੇ ਵਾਲਾ ਜਾਣਦਾ ਹੀ ਆ। ਤੇ ਤੁਹਾਡੀ ਅੰਕਲ ਹੁਣਾਂ ਨਾਲ ਗੱਲਬਾਤ ਕਰਵਾਉਂਦੇ ਆ। ਅੰਕਲ ਹੁਣੀ ਮੁਕਤਸਰ ਸਾਹਿਬ ਮੇਲੇ ਤੇ ਆਪਣਾ ਸਟਾਲੀਅਨ ਲੈ ਕੇ ਪਹੁੰਚੇ ਨੇ ਤੇ ਅੰਕਲ ਹੁਣਾਂ ਨਾਲ ਕਰਦੇ ਆ ਗੱਲਬਾਤ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Thank you ਬਾਈ ਜੀ।
ਤੇ ਅੰਕਲ ਜੀ, ਇਹ ਸਟਾਲੀਅਨ ਦੀ ਕੀ ਫੁੱਲ ਡਿਟੇਲ ਆ?
ਇਹਦੀ ਫੁੱਲ ਡੇਟ ਇਹ ਆ ਜੀ, ਇਹ ਆਪਣੇ ਘਰੇ ਹੀ ਜੰਮਿਆ, ਛੋਟਾ ਹੀ ਸੀ ਜਦੋਂ ਮੈਂ ਲੈ ਕੇ ਆਂਦਾ ਆਪਾਂ ਸੰਜਮ ਜੀ ਬਾਦਲ ਸਾਹਿਬ ਕੋਲੋਂ।
ਹਾਂਜੀ। ਅੱਛਾ ਜੀ।
ਹਾਂਜੀ, ਇਹ ਬਾਦਲ ਸਾਹਿਬ ਕੋਲੋਂ, ਇਹ ਸੁਖਬੀਰ ਵਾਲੇ ਘੋੜੇ ਦਾ ਜੀ, ਮਹਾਰਾਜੇ ਦਾ।
ਅੱਛਾ ਜੀ। ਮਹਾਰਾਜੇ ਦਾ ਬੱਚਾ।
ਹਾਂਜੀ, ਮਹਾਰਾਜੇ ਦਾ ਬੱਚਾ ਸੁਖਬੀਰ ਵਾਲੇ ਦਾ, ਤਿੰਨ ਸਾਲ ਦਾ ਹੋ ਚੁੱਕਿਆ। ਪੈਦਾ ਹੋਇਆ ਉਦੋਂ ਇੱਕ ਸਾਲ ਦਾ ਸੀ, ਦੋ ਸਾਲ ਆਪਣੇ ਕੋਲੇ ਆਏ ਨੂੰ ਹੋ ਗਏ ਆ ਜੀ। ਇਹ ਤਿੰਨ ਸਾਲ ਦਾ ਪੂਰੇ ਦਾ ਹੋ ਗਿਆ ਜੀ ਇਸ ਟਾਈਮ ਤੇ। ਹਾਂਜੀ, ਤੇ ਸ਼ੁਰੂ ਕੀਤਾ, ਚੰਗੀਆਂ ਘੋੜੀਆਂ ਮਿਲਾਈਆਂ, ਬਹੁਤ ਚੰਗੀਆਂ ਚੰਗੀਆਂ ਜੀ।
ਹੁਣ ਤੱਕ ਕਿੰਨੀਆਂ ਘੋੜੀਆਂ ਕਵਰ ਕਰ ਗਏ ਅੰਕਲ?
ਤਕਰੀਬਨ ਸੌ ਘੋੜੀ ਕੀਤੀ ਹੈ ਜੀ। ਹਾਂਜੀ, ਇੱਕ ਸੌ ਘੋੜੀ, ਤਕਰੀਬਨ ਇੱਕ ਸੌ ਘੋੜੀ ਮਿਲੀ ਹੈ ਜੀ।
ਕਿੰਨੇ ਟਾਈਮ ਤੋਂ ਸਰਵਿਸ ਕਰ ਰਹੇ ਹੋ?
ਇਹਨੂੰ ਹੋ ਗਏ ਛੇ ਮਹੀਨੇ ਜੀ।
ਛੇ ਮਹੀਨੇ ਤੋਂ
ਹਾਂਜੀ, ਛੇ ਮਹੀਨੇ ਬੜੇ ਆਰਾਮ ਨਾਲ ਹੀ ਜੀ।
ਸੌ ਘੋੜੀ।
ਹਾਂਜੀ ਹਾਂਜੀ, ਜੇ ਉਵੇਂ ਮਿਲਾਉਣੀਆਂ ਜਿੰਨੀਆਂ ਮਰਜ਼ੀ, ਉਹ ਵੀ ਬਹੁਤ ਸੰਕੋਚ ਨਾਲ ਮਿਲਾਈਆਂ ਵੀ ਥੋੜਾ ਰੱਖੀਏ, ਹਲੇ ਬੱਚਾ ਘੋੜਾ ਹੈ, ਵੀ ਬਾਹਲਾ ਨਹੀਂ ਇਹਨੂੰ ਜ਼ਿਆਦਾ ਟਾਈਟ ਕੀਤਾ ਜੀ।
ਅੰਕਲ, ਦੂਜਿਆਂ ਘੋੜਿਆਂ ਤੋਂ ਕਿਸ ਕਰਕੇ ਅਲੱਗ ਵਾ ਜਿਹੜਾ ਕਿ
ਇਹਦਾ ਇਹਦਾ ਹੁਣ ਜਿਹੜੀ ਆ ਇਹਦਾ ਮਣਕਾ ਚੀਜ਼ ਆ ਜੀ, ਇਹ ਕਿਸੇ ਘੋੜੇ ਨੂੰ ਲੱਗਿਆ ਹੁੰਦਾ ਜੀ। ਇਹ ਬਹੁਤ ਜ਼ਿਆਦਾ ਬਰੀਕੀ ਆ ਜੀ, ਵੇਖ ਲਓ ਜਿਵੇਂ ਬੰਦੇ ਦਾ ਗਲ ਹੁੰਦਾ ਇਸ ਤਰ੍ਹਾਂ ਜੀ ਇਹਦਾ।
ਹਾਂਜੀ,
ਇੱਥੇ ਵੀ ਹੋਰ ਘੋੜੇ ਮੇਲੇ 'ਚ ਬਹੁਤ ਜ਼ਿਆਦਾ ਜੀ, ਪਰ ਇਹ ਚੀਜ਼ ਬਹੁਤ ਘੱਟ ਮਿਲਦੀ ਹੈ ਜੀ ਆਪਾਂ ਨੂੰ।
ਇਹ ਵੇਖਣ ਨੂੰ ਦੂਜਿਆਂ ਘੋੜਿਆਂ ਤੋਂ ਵੈਸੇ ਅਲੱਗ ਆ।
ਹਾਂਜੀ, ਵੈਸੇ ਸਾਰਾ ਕੁਝ ਹੀ ਲੱਗਾ ਜੀ, ਧੌਣ ਦਾ ਹੀ ਇਹਦਾ ਸਾਰਾ ਅਲੱਗ ਹੈ। ਹੋਰ ਅੱਖ ਬਾਹਰ ਆ, ਤੁਹਾਨੂੰ ਦੱਸ ਰਹੀ ਹੈ ਜੀ। ਬਸ ਬੇਟਾ ਬਸ।
ਫੇਸ ਕੁਆਲਿਟੀ ਬਹੁਤ ਚੰਗੀ ਹੈ ਜੀ।
ਹਾਂਜੀ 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 ਹਾਂਜੀ, ਫੇਸ ਕੁਆਲਿਟੀ ਬਾਹਰ ਹੈ ਜੀ। ਹੋਰ ਫਿਰ ਛਿਪਕਾ ਹੀ ਨਹੀਂਗਾ, ਰੰਗ ਸਾਫ ਹੈ ਜੀ, ਬਿਲਕੁਲ ਨਹੀਂਗਾ ਕਿਤੇ ਦਾਣਾ ਨਹੀਂਗਾ। ਬਸ ਬੇਟਾ ਬਸ।
ਅੰਕਲ, ਇਹਦੇ ਖਾਣ ਪੀਣ ਦਾ ਡਾਈਟ ਪਲਾਨ ਕੀ ਹੈ ਜੀ?
ਉਹ ਜਿਹੜਾ ਡਾਇਟ ਵਾਲਾ ਸ਼ੇਰਾ, ਕੋਈ ਏਡੀ ਬਹੁਤੀ ਗੱਲ ਨਹੀਂ ਗੀ। ਡਾਇਟ ਤਾਂ ਜਿਵੇਂ ਆਪਣੇ ਘਰੇ ਜੋ ਵੀ ਆ ਅਸੀਂ ਜੋ ਵੀ ਅੱਜ ਕੱਲ੍ਹ ਬਾਜਰਾ ਪਾਉਂਦੇ ਆ। ਹਾਂਜੀ, ਅੱਜ ਕੱਲ੍ਹ ਬਾਜਰਾ ਤੇ ਚੋਕਰ ਚੱਲਦੀ ਹੈ, ਦੋ ਕਿਲੋ ਬਾਜਰਾ, ਕਿਲੋ ਚੋਕਰ, ਤਿੰਨ ਕਿਲੋ ਦਾਣਾ ਘੋੜੇ ਦਾ, ਕਿਲੋ ਦੋ ਕਿਲੋ ਦੁੱਧ ਪਿਆ ਦੇਈਦਾ ਇਹਦਾ ਆਪਦੇ ਘਰੇ ਗਾਵਾਂ ਮੱਝਾਂ ਦਾ। ਬਸ ਆਹੀ ਡਾਟ ਇਹਦੀ ਚੱਲਦੀ ਆ। ਦੂਜਾ ਸਵਾਰੀ ਥੋੜੀ ਬਹੁਤ ਕਰੀਦੀ ਆ ਸੁਬਾਹ, ਦੋ ਚਾਰ ਕਿਲੋਮੀਟਰ ਜਿੰਨਾ ਕੁ ਟਾਈਮ ਮਿਲ ਜੇ, ਜਿਹੋ ਜਿਹਾ ਕੋਈ ਰਸਤਾ ਹੋਵੇ ਉਨੀ ਕਰ ਲਈਦੀ ਹੈ। ਉਹ ਠੀਕ ਹੈ ਜੀ, ਬਸ ਬਹੁਤ ਸਾਊਂਡ ਹੈ, ਸਾਫ ਹੈ। ਹਾਂਜੀ, ਐ ਨਹੀਂ ਹੋ ਗਈ ਜੀ ਤਰੇਹਠ ਇੰਚ।
ਹਾਈਟ ਕਿੰਨੀ? ਅੰਕਲ, ਇਹਦੀ ਸਟੱਡ ਫੀਸ ਕਿੰਨੀ ਹੈ?
ਸਟੱਡ ਫੀਸ ਤਾਂ ਜੀ ਨਹੀਂ ਇਹਦੀ ਕੋਈ ਬਹੁਤੀ ਰੱਖੀ ਗਈ ਜੀ। ਸਟੱਡ ਫੀਸ ਇੱਕੀ ਹਜ਼ਾਰ ਹੈ ਜੀ। ਹਾਂਜੀ ਹਾਂਜੀ ਹਾਂਜੀ, ਜਦੋਂ ਮਰਜ਼ੀ ਇੱਕੀ ਹਜ਼ਾਰ ਆ ਜੀ। ਹਾਂਜੀ, ਇੰਨਾ ਕੁ ਰੱਖਿਆ ਜੀ। ਹੋਰ ਘੰਟਾ ਆਪਣੇ ਕੋਲੇ ਘੋੜੇ ਘਾੜੇ ਹੋਰ ਕਾਫੀ ਹੈ, ਬਸ ਚੱਲੀ ਜਾਂਦਾ ਜੀ ਸਾਰਾ ਕੁਛ ਮਹਾਰਾਜ।
ਅੰਕਲ, ਸਟਾਲੀਅਨ ਕਿੰਨੇ ਆਪਣੇ ਫਾਰਮ ਤੇ ਸਰ?
ਸਟਾਲੀਅਨ ਹੈ ਜੀ ਇਸ ਟਾਈਮ ਦਸ।
ਦਸ ਸਟਾਲੀਅਨ।
ਹਾਂਜੀ ਹਾਂਜੀ,
ਤੇ ਘੋੜੀਆਂ ਕਿੰਨੀਆਂ ਹੋਣਗੀਆਂ ਆਪਣੀਆਂ ਪਰਸਨਲ?
ਤਕਰੀਬਨ ਸੌ ਜਾਨਵਰ ਹੈ ਜੀ ਲਗਭਗ।
ਸੌ ਜਣੇ।
ਹਾਂਜੀ ਹਾਂਜੀ, ਸੌ ਦੇ ਅੰਦਰ ਬਾਹਰ ਤਾਂ ਰਹਿੰਦਾ ਹੀ ਹੈ, ਕਿਤੇ ਇੱਕ ਸੌ ਦਸ ਵੀ ਹੋ ਜਾਂਦੇ ਆ।
ਅੰਕਲ, ਬਾਕੀ ਘੋੜ ਪ੍ਰੇਮੀਆਂ ਨੂੰ ਤੁਹਾਡੇ ਫਾਰਮ ਦਾ ਪਤਾ ਹੀ ਆ, ਜਿਹੜੇ ਬੰਦੇ ਨਵੇਂ ਆ ਉਹਨਾਂ ਨੂੰ ਆਪਣੇ ਫਾਰਮ ਦੀ ਲੋਕੇਸ਼ਨ ਦੱਸੋ ਕਰੈਕਟ।
ਹਾਂਜੀ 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 ਹਾਂਜੀ, ਇਹ ਬਹਿਬਲ ਕਲਾਂ ਬਾਈ ਜੀ ਆਪਣਾ।
ਬਹਿਬਲ ਕਲਾਂ ਬਰਗਾੜੀ, ਬਰਗਾੜੀ ਖਾਸ ਕਰਕੇ ਸਾਡਾ ਮਸ਼ਹੂਰ ਆ ਜੀ, ਧਰਨੇ ਧੁਰਨਿਆਂ 'ਚ ਆਇਆ ਹੋਰ ਸੋਈ ਉਹ ਰੋਡ ਤੇ ਆ, ਕੋਟਕਪੂਰੇ ਤੋਂ ਬਠਿੰਡਾ ਰੋਡ ਤੇ ਆ ਜੀ। ਕੋਟਕਪੂਰੇ ਤੋਂ ਦਸ ਕਿਲੋਮੀਟਰ ਪੈਂਦਾ ਔਰ ਬਠਿੰਡੇ ਤੋਂ ਤੀਹ ਪੈਂਤੀ ਕਿਲੋਮੀਟਰ ਪੈਂਦਾ ਲਗਭਗ ਜੀ। ਤੇ ਸਰਜੀਤ ਸਿੰਘ ਨਾਂ ਜੀ, son of Sardar Gurdeep Singh, Behbal Kalan stud farm ਜੀ।
ਅੰਕਲ, ਆਪਣਾ ਨੰਬਰ ਬੋਲ।
ਹਾਂਜੀ, ਨੰਬਰ ਅਠਾਨਵੇਂ ਬਹੱਤਰ ਚੁਰੰਜਾ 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 ਤਿੰਨ ਆਰੀ, ਦੇਸੀ ਦਾ ਨੰਬਰ ਹੈ, ਸਿੱਧਾ ਜਾ
ਚੁਰਾਨਵੇਂ ਬਹੱਤਰ ਚੁਰੰਜਾ ਚੁਰੰਜਾ।
ਚੁਰੰਜਾ ਚੁਰੰਜਾ ਤਿੰਨ ਆਰੀ ਹੈ ਜੀ ਇਹ ਨੰਬਰ। ਹਾਂਜੀ,
ਤੇ ਕੋਈ ਨਾ ਅੰਕਲ, ਤੁਹਾਡੇ ਫਾਰਮ ਤੇ ਵਿਜ਼ਿਟ ਕਰਾਂਗੇ।
ਹੋਰ welcome ਜੀ। ਅਸੀਂ ਹੋਰ ਸਾਰੇ ਘੋੜਾ ਪਾਲਕਾਂ ਨੂੰ, ਵੀਰਾਂ ਨਵਿਆਂ ਨੂੰ ਮੇਲੇ 'ਚ ਆਏ ਆ ਬਹੁਤ ਜ਼ਿਆਦਾ ਕਹਿਣਾ ਚਾਹੁੰਦੇ ਆ ਵੀ ਵੱਧ ਚੜ੍ਹ ਕੇ ਰੱਖੋ, ਬਹੁਤ ਸਮਾਂ ਵਧੀਆ, ਸ਼ਹਿਰੀ ਮੌਕਾ, ਨੁਕਰਾ ਰੱਖ ਲਓ, ਮਾਰਵਾੜੀ ਰੱਖ ਲਓ, ਤੁਹਾਡੀ ਆਪਣੀ ਮਰਜ਼ੀ ਹੈ, ਪਰ ਦੋਨੇ ਹੀ ਕੁਆਲਿਟੀਆਂ ਬਹੁਤ ਵਧੀਆ ਜੀ।
ਅੰਕਲ, ਜਿਹੜੇ ਮੇਲੇ ਦੇ ਵਿੱਚ ਪਹਿਲੀ ਵਾਰ ਘੋੜੀ ਖਰੀਦ ਰਹੇ ਨੇ ਫਸਟ ਟਾਈਮ, ਉਹਨਾਂ ਨੂੰ ਕੀ ਕਹਿੰਦੇ ਹੋ?
ਹਾਂਜੀ ਹਾਂਜੀ ਹਾਂਜੀ, ਇਹ ਬਹੁਤ ਵਧੀਆ ਜੀ। ਸੋ ਉਹ ਗੱਲ ਆ ਜੀ, ਜਿਹੜਾ ਪਹਿਲੀ ਵਾਰ ਖਰੀਦਣੀ ਆ ਸੱਜਣ ਭਰਾ ਨੇ, ਉਹ ਸਾਡੀ ਤਾਂ ਇਹ ਖਿਆਲ ਮਤਲਬ ਹੈ ਸਲਾਹ ਵੀ ਘੋੜੀ ਗੱਭਣ ਖਰੀਦੋ, ਭਲਾ ਦੋ ਮਹੀਨਿਆਂ ਦੀ ਖਰੀਦੋ, ਚੈੱਕ ਕਰਵਾ ਕੇ ਡਾਕਟਰ ਤੋਂ ਆਪਦੀ ਤਸੱਲੀ ਕਰਕੇ ਗੱਭਣ ਘੋੜੀ ਲਓ। ਵਛੇਰੀ ਲਓਗੇ ਉਹ ਤੋਂ ਦੋ ਤਿੰਨ ਸਾਲ ਤੁਸੀਂ ਟੱਕਰਾਂ ਮਾਰੋਗੇ, ਉਹਨੇ ਦੇਣਾ ਕੁਛ ਨਹੀਂ। ਘਰ ਦਾ ਪਰਿਵਾਰ ਜਿਹੜਾ ਸਾਰਾ ਹੀ ਉਦੋਂ ਤੱਕ ਨਾਰਾਜ਼ ਹੋ ਜਾਂਦਾ ਵੀ ਤੂੰ ਇਹਨੂੰ ਖਵਾਈ ਜਾਂਦਾ, ਦੇ ਨਹੀਂ ਰਹੀ ਕੁਛ। ਤੇ ਜਿਹੜੀ ਤੁਹਾਡੀ ਗੱਭਣ ਘੋੜੀ ਹੋਊ, ਉਹਨੇ ਦੋ ਤਿੰਨ ਤੁਹਾਨੂੰ ਬੱਚੇ ਦੇ ਦੇਣੇ ਆ, ਵੇਚ ਲਓ, ਰੱਖ ਲਓ, ਉਹ ਤੁਹਾਡੀ ਅੱਗੇ ਇੱਛਾ ਹੈ ਜੀ। ਪਰ ਸਾਡੇ ਹਿਸਾਬ ਨਾਲ ਤੁਸੀਂ ਘੋੜੀ ਗੱਭਣ ਲਓ, ਜਿਹੜੀ ਵੀ ਲੈਣੀ ਆ ਚੈੱਕ ਕਰਵਾ ਕੇ ਲਓ, ਭਾਵੇਂ ਦੋ ਮਹੀਨਿਆਂ ਦੀ ਹੋਵੇ।
ਤੇ ਨਵੇਂ ਫਾਰਮਰ ਨੂੰ ਤੁਹਾਡੀ ਇਹ ਸਲਾਹ ਗੱਭਣ ਧੋਖੇ 'ਚ ਨਾ ਰਹਿਣ।
ਹਾਂਜੀ ਹਾਂਜੀ ਹਾਂਜੀ, ਨਵੇਂ ਫਾਰਮਰਾਂ ਨੂੰ ਹਾਂਜੀ ਧੋਖੇ 'ਚ ਨਾ ਰਹਿਣ, ਤਸੱਲੀ ਕਰਾ ਕੇ। ਜੇ ਬਾਈ ਚਾਂਸ ਤੁਸੀਂ ਖਾਲੀ ਵੀ ਘੋੜੀ ਲੈਣੀ ਹੈ, ਫਿਰ ਵੀ ਵਧੀਆ ਡਾਕਟਰ ਤੋਂ ਚੈੱਕ ਕਰਵਾ ਕੇ ਲਓ ਵੀ ਐਂਦਾ ਕੰਮ ਕੋਈ।
ਬਾਕੀ ਵਿਸ਼ਵਾਸ ਵਾਲੇ ਉਹ
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਜੀ, ਉਹਦਾ ਤਕਰੀਬਨ ਸਾਰੇ ਆਪਣੇ ਤੌਰ ਤੇ ਵਿਸ਼ਵਾਸ ਨਹੀਂ ਕਰਦੇ ਆ। ਜਿਹੜਾ ਬੰਦਾ ਹਰ ਇੱਕ ਲੈਂਦਾ ਸਿਆਣਪ ਨਾਲ ਹੀ ਲੈਂਦਾ ਜੀ, ਆਪਦੀ ਮਰਜ਼ੀ ਮੁਤਾਬਕ ਲੈਣੀ ਹੁੰਦੀ ਆ, ਪਰ ਡਾਕਟਰ ਦੀ ਜ਼ਰੂਰ ਰਾਏ ਸਲਾਹ ਨਾਲ ਚੈੱਕ ਕਰਵਾ ਕੇ ਲਓ।
ਤੇ ਨਵੇਂ ਘੋੜ ਪਾਲਕਾਂ ਨੂੰ ਇਹ ਸੰਦੇਸ਼ਾ ਹੈ ਕਿ ਜਿਹਨੇ ਵੀ ਲੈਣੀ ਘੋੜੀ ਗੱਭਣ ਲਵੇ, ਬੱਚਾ ਲੈ ਕੇ ਆਪਣਾ ਟਾਈਮ ਖਰਾਬ ਨਾ ਕਰੇ, ਤਾਂ ਜੋ ਉਹਦਾ ਸ਼ੌਂਕ ਮਰ ਜੇ।
ਹਾਂਜੀ ਹਾਂਜੀ,
ਤੇ ਗੱਭਣ ਘੋੜੀ ਲਓਗੇ ਤੇ ਸਾਲ ਛੇ ਮਹੀਨਿਆਂ ਨੂੰ ਸੂਵੇਗੀ ਤੇ ਤੁਸੀਂ ਬੱਚਾ ਵੇਚ ਸਕਦੇ ਜੀ।
ਘੋੜੀ ਫਿਰੀ ਜੀ ਬਸ ਛੇ ਮਹੀਨਿਆਂ 'ਚ ਕੋਈ ਕਿਤੋਂ ਵੀ ਲਓ ਘੋੜੀ, ਤੁਹਾਡੀ ਛੇ ਮਹੀਨਿਆਂ ਬਾਅਦ ਘੋੜੀ ਫਿਰੀ ਆ, ਬੱਚੇ ਦੇ ਤੁਹਾਡੇ ਉਹਨੇ ਰੁਪਈਏ ਪੂਰੇ ਹੋ ਜਾਣੇ ਆ ਤੇ ਤੁਹਾਨੂੰ ਸਾਰੇ ਪਰਿਵਾਰ ਨੂੰ ਬਹੁਤ ਵਧੀਆ ਇਹ ਲੱਗੂਗਾ ਵੀ ਠੀਕ ਅਸੀਂ ਲੈਣ 'ਚ ਆ ਗਏ ਆ ਜੀ। ਦੂਜੀ ਖੇਤੀ ਨਾਲ ਮੈਕਸੀ ਆ ਜੀ, ਆਲ ਟਾਈਮ ਇਹਦੇ 'ਚ ਕੰਮ ਕਰ ਲਓ, ਖੇਤੀ 'ਚ ਕਰ ਲਓ, ਉਹੀ ਬੰਦਾ ਸਾਰਾ ਕੰਮ ਕਰ ਲੈਂਦਾ ਤੁਹਾਡਾ।
ਅੰਕਲ, ਜਿੱਦਾਂ ਅਸੀਂ ਦੇਖ ਹੀ ਰਹੇ ਹਾਂ ਕਿਸਾਨਾਂ ਦਾ ਖੇਤੀ ਪੱਖੋਂ ਨੁਕਸਾਨ ਹੋਇਆ,
ਹਾਂਜੀ ਹਾਂਜੀ, ਬਹੁਤ ਵੱਡਾ ਹੋਇਆ ਜੀ, ਬਹੁਤ ਵੱਡਾ ਹੋਇਆ।
ਉਹਦੇ ਨਾਲ ਘੋੜ ਮੰਡੀ ਤੇ ਵੀ ਅਸਰ ਆਇਆ।
ਘੋੜ ਮੰਡੀ ਤੇ ਬਹੁਤ ਅਸਰ ਪਿਆ ਜੀ, ਕਾਫੀ ਪਿਆ ਜੀ। ਜਿਹੜੇ ਮੇਰੇ ਵੀਰ, ਚਲੋ ਅਸੀਂ ਕਿਸੇ ਤੇ ਨਹੀਂ ਲੈਂਦੇ ਵੀ ਆਪਣੇ ਤੇ ਲੈਣੇ ਆ, ਤੇ ਮੰਦਾ ਕਰਕੇ ਹੁਣ ਬਾਸਮਤੀ ਦਾ ਸਾਨੂੰ ਚਾਲੀ ਹਜ਼ਾਰ ਕਿੱਲੇ ਦਾ ਨੁਕਸਾਨ ਹੋਇਆ। ਕੁਛ ਘੋੜੀਆਂ ਸਾਡੀਆਂ ਇਹੋ ਜਿਹੀਆਂ ਰੱਖੀਆਂ ਜਿਹੜੀਆਂ ਵੇਚਣਾ ਹੀ ਨਹੀਂ ਚਾਹੁੰਦੇ ਸੀ, ਪਰ ਸਾਡਾ ਵੀਹ ਪੱਚੀ ਲੱਖ ਦਾ ਨੁਕਸਾਨ ਹੋਣ ਨਾਲ ਅਸੀਂ ਘਰ ਦੇ ਜਾਨਵਰ ਕੋ ਵੇਚਣ ਵਾਸਤੇ ਲੈ ਕੇ ਆਏ ਆ। ਤੇ ਅੱਗੇ ਕਿਸੇ ਜ਼ਿਮੀਂਦਾਰ ਹਰੇਕ ਸਮਝਦਾ ਸੀ ਵੀ ਆਪਾਂ ਦੋ ਘੋੜੀਆਂ ਲਿਆਉਣੀਆਂ, ਇੱਕ ਲੈ ਕੇ ਆਉਣੀਆਂ, ਪਰ ਸਾਡੇ ਜ਼ਿਮੀਂਦਾਰ ਤੇ ਉਹ ਅਸਰ ਪਿਆ ਜੀ, ਮੰਦੇ ਦਾ, ਖੇਤੀ ਦਾ ਬਹੁਤ ਅਸਰ ਪਿਆ ਜੀ, ਫਸਲ ਕਰਕੇ ਜੀ, ਫਸਲ ਕਰਕੇ।
ਘੋੜੇ ਦੀ ਲਾਈਨ ਤੇ ਜੀ ਬਹੁਤ ਅਸਰ ਪਿਆ ਜੀ। ਇਹ ਜਿਹੜਾ ਝੋਨੇ ਦਾ ਐਤਕੀ ਮੰਦਾ ਆਇਆ, ਸਰਕਾਰ ਵੱਲੋਂ ਕੁਛ ਮੰਦਾ ਕੀਤਾ ਗਿਆ, ਨਹੀਂ ਟਾਈਮ ਨਾਲ ਚੱਕੇ ਗਏ, ਸਾਡੀ ਖੱਜਲ ਖੁਆਰੀ ਹੋਈ ਹੈ ਜ਼ਿਮੀਂਦਾਰ। ਕੋਈ ਇਹੋ ਜਿਹਾ ਕਰਕੇ ਅਸੀਂ ਆਉਂਦੇ ਹਾਂ ਕਿ ਤੁਸੀਂ ਘੋੜਿਆਂ ਵਾਲੇ ਪਾਸੇ ਆਓ, ਨਾ ਬਹੁਤਾ ਤਾਂ ਇੱਕ ਘੋੜੀ ਤਾਂ ਜ਼ਰੂਰ ਮੇਰੇ ਵੀਰਾਂ ਨੂੰ ਰੱਖਣੀ ਚਾਹੀਦੀ ਹੈ।
ਖੇਤੀਬਾੜੀ ਦੇ ਨਾਲ ਹੀ।
ਖੇਤੀਬਾੜੀ ਨਾਲ ਪੂਰੇ ਜੁਆਇੰਡ ਆ ਜੀ। ਖੇਤ ਕੰਮ ਕਰੋ, ਘੋੜੀ ਫੜੀ ਜਾਓ, ਘਰੇ ਆ ਜਾਓ, ਘੋੜੀ 'ਚ ਨਿਗਾਹ ਮਾਰੋ, ਪਰਿਵਾਰ 'ਚ ਬੈਠੋ, ਔਰ ਘੋੜੀ ਵੀ ਤੁਹਾਨੂੰ ਸ਼ੁਭ ਕੰਮ ਦਿੰਦੀ ਹੈ ਜੀ। ਬਹੁਤ ਵਧੀਆ ਸ਼ੁਭ ਜਾਨਵਰ ਹੈ। ਹੋਰ ਬਾਈ ਜੀ ਹੁਣੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ ਬਹੁਤ ਬਹੁਤ ਮੁਬਾਰਕਾਂ ਜੀ, ਤੁਸੀਂ ਕਰ ਰਹੇ ਆ, ਮਿਹਨਤ ਕਰ ਰਹੇ ਆ ਜੀ।
ਧੰਨਵਾਦ।
Thank you. ਲੈ ਜੀ, ਉਹ ਚਾਹ ਪਿਆਲਾ ਸ਼ੇਰਾ।